ਹੈਲੋ, ਹਾਂ ਕੁੜੀਏ।
ਹਾਂਜੀ ਮਾਮਾ ਜੀ।
ਹਾਂ, ਕਿਵੇਂ ਆ?
ਠੀਕ ਆ ਮਾਮਾ ਜੀ।
ਕੀ ਕਰੀ ਜਾਂਦੀ ਸੀ?
ਕੁਝ ਨਹੀਂ, ਬਸ ਪੜ੍ਹਾਈ ਕਰਕੇ ਹਟੀ ਸੀ।
ਅੱਛਾ, ਕਿਹੜੀਆਂ ਪੜ੍ਹਾਈਆਂ ਪੜ੍ਹਦੀ ਆਂ ਤੂੰ ਅੱਜ ਕੱਲ੍ਹ?
ਹਾਂਜੀ। ਆਏ ਪੇਪਰ ਚੱਲਣਗੇ ਨਾ ਹੁਣ, ਤਾਂ ਕਰਕੇ ਮੈਂ ਤਿਆਰੀ ਕਰਦੀ ਸੀ।
ਅੱਛਾ।
ਹਮ।
ਇਹ ਜਿਹੀਆਂ ਪੜ੍ਹਾਈਆਂ ਪੜ੍ਹਦੀਆਂ ਸਾਨੂੰ ਯਾਦ ਨਹੀਂ ਕਰਦੀ ਅੱਜ ਕੱਲ੍ਹ, ਹੈਂ?
ਨਹੀਂ ਮਾਮਾ ਜੀ, ਮੈਂ ਆ ਕੇ ਗਈ ਸੀ, ਤੁਹਾਨੂੰ ਯਾਦ ਕਰਦੀ ਹਾਂ।
ਅੱਛਾ, ਕਿ ਕਿਉਂ ਗੇੜਾ ਨਹੀਂ ਮਾਰਿਆ ਤੁਸੀਂ ਅੱਜ ਕੱਲ੍ਹ?
ਤੁਸੀਂ ਸੱਦਿਆ ਹੀ ਨਹੀਂ ਗਾ ਫਿਰ, ਮੰਮੀ ਨੇ ਵੀ ਨਹੀਂ ਕਿਹਾ ਵੀ ਤੂੰ ਜਾਇਆ ਤੇਰੇ ਨਾਨੀ ਨਾਨੇ ਕੋਲ।
ਅੱਛਾ, ਕੋ ਤੇਰਾ ਆਪਦਾ, ਮੇਰੀ ਗੱਲ ਸੁਣ, ਵੀ ਮੈਂ ਸੱਦਾਂ ਉਦੋਂ ਹੀ ਆਵੇਂ ਕਿ ਤੇਰਾ ਆਪਦਾ ਕੁਛ ਮਨ ਨਹੀਂ ਹੁੰਦਾ ਕੁਝ ਕਰਨ ਨੂੰ, ਵੀ ਆ ਕੇ ਮਿਲਣਾ ਮੈਂ ਮਾਮੇ ਨੂੰ ਜਾਂ ਹੋਰ? ਹੂੰ।
ਮਾਮਾ ਬਹੁਤ ਮਨ ਕਰਦਾ ਹੈਗਾ, ਪਰ ਕੀ ਕਰਿਆ ਜਾਵੇ, ਘੱਲਦੇ ਨੀ ਮੈਨੂੰ ਇਕੱਲੀ ਨੂੰ, ਤੁਸੀਂ ਆ ਜਾਓ ਲੈ ਜਾਓ ਮੈਨੂੰ।
ਮੈਂ ਤਾਂ ਲੈ ਜਾਊਂਗਾ। ਮੇਰੀ ਗੱਲ ਸੁਣ ਲਾ, ਮੌਸਮ ਹੈਗਾ ਮੀਂਹਾਂ ਦਾ, ਮੀਂਹ ਪਈ ਜਾਂਦਾ, ਠੀਕ ਹੈ?
ਬਹੁਤ ਪੈਂਦਾ।
ਹੂੰ, ਮੀਂਹ ਪਈ ਜਾਂਦਾ। ਇੱਕ ਕਹਾਵਤ ਨਹੀਂ ਸੁਣੀ ਤੂੰ ਪੰਜਾਬੀ ਦੇ ਵਿੱਚ? ਮੀਂਹ ਦੀ ਕੁੱਟੀ ਤੇ ਜਾਪੇ ਦੀ ਉੱਠੀ, ਇਹਦਾ ਸਵਾਦ ਹੀ ਵੱਖਰਾ ਹੁੰਦਾ। ਸੁਣੀ ਹੈ ਨਾ?
ਨਾ।
ਨਹੀਂ ਸੁਣੀ ਹੈ ਓਏ?
ਨਹੀਂ ਸੁਣੀ।
ਨਹੀਂ ਸੁਣੀ? ਨਹੀਂ ਸੁਣੀ, ਤੈਨੂੰ ਮਾਮੇ ਨੇ ਸੁਣਾਤੀ ਫਿਰ ਤੈਨੂੰ।
ਹਾਂ ਮਾਮਾ ਜੀ।
ਹੂੰ, ਤੇ ਤੇਰੀ ਮਾਮੀ ਪਈ ਹੈ ਜਾਪੇ 'ਚ।
ਅੱਛਾ, ਤਾਂ ਹੀ ਤੁਹਾਨੂੰ ਕਹਾਵਤਾਂ ਯਾਦ ਆਉਂਦੀਆਂ।
ਹੂੰ।
ਤਾਂ ਹੀ ਤੁਹਾਨੂੰ ਕਹਾਵਤਾਂ ਯਾਦ ਆਉਂਦੀਆਂ।
ਤੇ ਹੋਰ ਫਿਰ ਯਾਦ ਤਾਂ ਫਿਰ ਕਿਹਦੀ ਆਊਗੀ, ਹੈਂ? ਹੂੰ। ਇਹ ਬਾਬਾ ਬੋਲੀ ਜਾਂਦਾ ਗੁਰਦੁਆਰੇ ਵਾਲਾ ਹੈ?
ਹਮ।
ਅੱਛਾ, ਕਿ ਬਾਬਾ ਨੇ ਬੋਲਣਾ ਹੀ ਆ ਭਾਈ। ਹੁਣ ਯਾਦ ਤਾਂ ਆਉਂਦੀ ਹੈ, ਫਿਰ ਇਹਦਾ ਹੱਲ ਕੀ ਕਰੀਏ? ਤੂੰ ਵੀ ਨੀ ਨਾਨਕੇ ਰਹਿਣ ਆਉਂਦੀ।
ਕੀ ਕਹਿੰਦੇ ਸੀ ਮਾਮੀ ਜਾਪੇ ਚ ਫਿਰ ਹੁਣ?
ਮਾਮੀ ਜਾਪੇ ਜਾ ਤੇ ਮੇਰਾ ਕੰਮ ਕੌਣ ਕੱਢੇ ਹੁਣ? ਹੂੰ। ਹੂੰ। ਹੂੰ।
ਠੀਕ ਹੈ ਮਾਮੀ ਨੂੰ ਹੁਣ ਕੀ ਕਹਿ ਸਕਦੇ ਆ।
ਕਹਿ ਤਾਂ ਕੀ ਸਕਦੇ ਹਾਂ ਹੁਣ, ਫਿਰ ਕਰਨਾ ਤਾਂ ਪਊਗਾ ਹੀ ਕੁਛ ਨਾ ਕੁਛ ਹੱਲ। ਹੂੰ।
ਤੁਸੀਂ ਆ ਜਾਓ ਇੱਥੇ।
ਮੇਰੀ ਗੱਲ ਸੁਣ ਲਾ, ਤੈਨੂੰ ਦੱਸਦਾ ਮੈਂ ਤਰੀਕਾ ਇੱਕ।
ਹਮ।
ਤਰੀਕਾ, ਜੇ ਮੇਰੀ ਦਿੱਤੀ ਰਾਇ ਕਦੇ ਮਾੜੀ ਨਹੀਂ ਹੁੰਦੀ।
ਹਮ।
ਕਿਉਂਕਿ ਸਿਆਣਾ ਬੰਦਾ ਹੁੰਦਾ ਨਾ, ਉਹਦੀ ਰਾਇ ਲੈ ਲਈ ਸਕਦੀ ਹੈ, ਹਨਾ?
ਹਮ।
ਇੱਕ ਤੂੰ ਮਾੜੀ ਆ ਪਿੱਛੋਂ ਨਾ ਆਵਾਜ਼ ਸੁਣਦੀ ਹੈ ਬਾਬੇ ਦੀ, ਮਾੜੀ ਤੂੰ ਪਾਸੇ ਹੋ ਜਾ ਥੋੜੀ ਜੀ, ਕੋਈ ਚੱਕਰ।
ਹਮ।
ਹੋਈ ਜਾਊਗਾ ਥੋੜੇ ਚਿਰ ਨੂੰ। ਗੱਲ ਪਤਾ ਕੀ ਹੈ?
ਹਾਂਜੀ ਮਾਮਾ ਜੀ।
ਮੈਂ ਕਿਹਾ ਗੱਲ ਇਹ ਹੈ ਵੀ ਸਿਆਣੇ ਬੰਦੇ ਦੀ ਇੱਕ ਰਾਏ ਹੁੰਦੀ ਹੈ।
ਹਾਂ, ਬੋਲੋ।
ਰਾਏ ਇਹ ਹੁੰਦੀ ਹੈ ਵੀ ਜਦੋਂ ਕੋਈ ਕਿਸੇ ਨਾਲ ਕਿਸੇ ਤੇ ਦਿਲ ਆ ਜੇ ਨਾ, ਫਿਰ ਉਹਨੂੰ ਪਿੱਛੇ ਨਹੀਂ ਛੱਡੀਦਾ ਹੁੰਦਾ।
ਅੱਛਾ ਅੱਛਾ, ਠੀਕ ਹੈ।
ਹੈਂ?
ਹਮ।
ਤੁਸੀਂ ਪਿੱਛੇ ਹਟਦੇ ਰਹਿੰਦੇ ਹੋ ਅੱਜ ਕੱਲ੍ਹ।
ਨਹੀਂ ਨਹੀਂ, ਤੁਸੀਂ ਬੁਲਾਓ, ਅਸੀਂ ਆਵਾਂਗੇ ਜ਼ਰੂਰ।
ਆਉਂਗੇ ਤਾਂ ਤੂੰ ਕਹਿ ਦੇ ਵੀ ਮੈਂ ਉੱਥੇ ਸੰਗਰੂਰ, ਤੂੰ ਮੇਰੀ ਗੱਲ ਸੁਣ, ਵੀ ਕਹਿ ਦੇ ਮੈਂ ਬੁਢਲਾਡੇ ਪੜ੍ਹਨ ਲੱਗਣਾ ਉੱਥੇ।
ਅੱਛਾ ਆਪੇ। ਹਾਂ, ਬਸ ਪੇਪਰ ਹੋ ਜਾਣ ਫੇਰ ਹੈ।
ਕਿਤੇ ਬਾਪੂ ਨਾਲ ਮੈਂ ਗੱਲ ਕਰਾਂ ਵੀ ਭਾਈ ਕੁੜੀ ਨੂੰ ਇੱਥੇ ਪੜ੍ਹਨ ਸਾਡੇ ਕੋਲ ਲਾ ਦਿਓ।
ਪੇਪਰ ਹੋ ਜਾਣ ਬਸ।
ਪੇਪਰ ਪੂਪਰ ਹੁੰਦੇ ਰਹਿਣਗੇ, ਬਥੇਰੀ ਚੱਲਦੀ ਹੈ ਤੇਰੇ ਮਾਮੇ ਦੀ, ਤੂੰ ਤੇਰੇ ਮਾਮੇ ਨੂੰ ਐਵੇਂ ਸਮਝ ਰੱਖਿਆ ਪਹਿਲਾਂ ਮੈਨੂੰ ਇਹ ਦੱਸ।
ਨਾ, ਐਵੇਂ ਤਾਂ ਕਿਉਂ ਸਮਝੇ।
ਹੋਰ ਨਹੀਂ ਪੇਪਰ ਹੋਗਾ ਤੇਰੇ, ਪੇਪਰ ਪੂਪਰ ਮੈਂ ਦੂਜੇ ਕਾਲਜ ਚ ਕਰਾ ਦੂੰਗਾ ਤੇਰੇ ਮੈਂ।
ਹਮ।
ਹੂੰ।
ਫਿਰ ਲੈ ਜਾਓ, ਆ ਜਾਓ ਤੁਸੀਂ।
ਮੈਂ ਲੈ ਤਾਂ ਜਾਊਂਗਾ ਫਿਰ।
ਚਲੋ ਆ ਜਾਓ ਫਿਰ।
ਪਰ ਇੱਕ ਮੈਂ ਤੈਨੂੰ ਗੱਲ ਦੱਸਦਾ ਮੈਂ ਤੈਨੂੰ
ਹਮ।
ਵੀ ਜਿਹੜੀ ਗੱਲਬਾਤ ਤੇਰੇ ਚ ਹੈ,
ਹੂੰ ਹੂੰ।
ਉਹ ਤੇਰੀ ਮਾਮੀ ਚ ਹੈਗੀ? ਪਰ ਮੈਨੂੰ ਦੱਸ।
ਮੇਰੇ 'ਚ ਹੀ ਹੈ।
ਹੂੰ।
ਮੇਰੇ 'ਚ ਹੀ ਹੈ।
ਮੈਂ ਤਾਂ ਗੱਲ ਕਰਦਾ
ਹਮ।
ਵੀ ਤੇਰੀ ਗੱਲਬਾਤ ਤੇਰੇ ਚ ਆ, ਤੇਰੀ ਮਾਮੀ ਚ ਹੈਗੀ?
ਹਮ।
ਨਹੀਂ ਨਾ?
ਨਹੀਂ ਜੀ।
ਤੂੰ ਇੱਕ ਵਾਰੀ ਕੀਤਾ ਜਦੋਂ ਨਾਨਕੀ ਰਹਿਣਾ ਸੀ, ਮਹੀਨਾ ਇੱਥੇ ਰਹਿਣਾ ਸੀ ਜਦੋਂ।
ਹਮ।
ਉਹ ਇੱਕ ਵਾਰੀ ਕੀਤਾ ਇਹ ਤੂੰ ਮੇਰੇ ਨਾਲ।
ਹਮ।
ਮੈਂ ਸੱਚੀ ਮੈਂ ਤਾਂ ਭੁੱਲਿਆ ਨਹੀਂ ਜਾਂਦਾ ਮੈਂ ਤਾਂ। ਕੀ ਖਾਣੀ ਹੈ ਤੂੰ ਇਹੋ ਜਿਹਾ?
ਸਾਡੇ ਪਿੰਡ ਦਾ ਪਾਣੀ ਹੈ ਜੀ।
ਹੈਂ?
ਸਾਡੇ ਪਿੰਡ ਦਾ ਪਾਣੀ ਹੈ ਜੀ।
ਤੇ ਪਾਣੀ ਆ ਗਿਆ ਤਾਂ ਹੀ ਨਜ਼ਾਰਾ ਵੱਧਾ ਹੁੰਦਾ ਹੈ।
ਹਮ।
ਹੂੰ।
ਹਮ।
ਸੱਚੀ?
ਹਮ।
ਮੈਨੂੰ ਤਾਂ ਐਂ ਲੱਗਦਾ ਵੀ ਰੱਬ ਨੇ ਅੰਦਰ ਕੋਈ ਤਕੜਾ ਜਿਹਾ ਪੁਰਜਾ ਫਿੱਟ ਕਰਕੇ ਭੇਜਿਆ ਹੁੰਦਾ ਤੇਰੇ ਅੰਦਰ।
ਹਮ।
ਹੂੰ।
ਕੋਈ ਵੀ ਸਮਝੇ, ਇਹ ਤਾਂ ਨਹੀਂ ਹੈ ਜੋ ਹੈ।
ਅੱਛਾ ਕਿ ਮੈਨੂੰ ਤਾਂ ਐਂ ਲੱਗਦਾ ਕੋਈ ਰੱਬ ਨੇ ਕੋਈ ਤਕੜੀ ਜਿਹੀ ਮਸ਼ੀਨਰੀ ਫਿੱਟ ਕਰਕੇ ਭੇਜੀ ਹੈ ਤੇਰੇ ਅੰਦਰ, ਜਿਹੜਾ ਮਜ਼ਾ ਬਾਹਲਾ ਆਉਂਦਾ ਮੈਨੂੰ।
ਹਮ। ਹਾਏ।
ਹੈਂ?
ਹਮ।
ਹੂੰ, ਹੋ ਸਕਦਾ ਹੈ।
ਹਾਂ, ਜ਼ਰੂਰ।
ਕੁਦਰਤ ਦੇ ਰੰਗਾਂ ਨੂੰ ਤੂੰ ਕੀ ਕਮਲੀਏ ਜਾਣੇ, ਕੋਈ ਕੁਦਰਤ ਦੇ ਰੰਗ ਹੋ ਸਕਦੇ ਕੋਈ ਨਾ ਕੋਈ ਕਿਵੇਂ ਨਾ ਕਿਵੇਂ ਹਨਾ।
ਤੁਸੀਂ ਐਂ ਕਰੋ, ਹੁਣ ਫਿਰ ਲੈ ਜਾਓ ਮੈਨੂੰ ਆ ਕੇ।
ਮੈਨੂੰ ਲੱਗਦਾ ਮੀਂਹ ਮੈਨੂੰ ਲੱਗਦਾ ਮੀਂਹ ਚ ਤੂੰ ਵੀ ਕੁੱਟੀ ਗਈ ਹਨਾ।
ਕਦੋਂ ਆਉਂਗੇ? ਮੈਨੂੰ ਸੂਟ ਸਾਟ ਵੀ ਲੈਣੇ ਹੈਗੇ, ਫਿਰ ਤੁਸੀਂ ਦੱਸ ਦਿਓ ਕਦੋਂ ਆਉਂਗੇ, ਫਿਰ ਮੈਂ ਉਸ ਹਿਸਾਬ ਨਾਲ ਤਿਆਰੀ ਕਰ ਲਾਂ।
ਉਹ ਸੂਟ ਸਾਟ ਦਵਾ ਦੂੰਗਾ ਤੈਨੂੰ ਸੂਟ ਵੀ ਦਵਾ ਦੂੰਗਾ।
ਮੈਂ ਤਿਆਰੀ ਕਰ ਲਾਂ ਨਾ, ਫਿਰ ਸਮਾਨ ਸਮਾਨ ਲੈ ਆਵਾਂ। ਫਿਰ ਰਹਿਣ ਆਉਂਗੀ, ਫਿਰ ਚਾਹੀਦੇ ਆ ਕੱਪੜੇ ਤਾਂ।
ਹੂੰ, ਅੱਛਾ ਜੀ। ਮੇਰੀ ਗੱਲ ਸੁਣ, ਅੱਜ ਕੀ ਵਾਰ ਹੈਗਾ? ਅੱਜ ਸ਼ੁੱਕਰਵਾਰ ਹੈ। ਹੂੰ।